ਤੋਂ ਪਹਿਲਾਂ ਮੈਂ ਯਾਦ ਕਰ ਰਿਹਾ ਉਸ ਪਵਿੱਤਰ ਰੂਹ ਨੂੰ, ਸਰਦਾਰ ਕਾਬਲ ਸਿੰਘ ਕੈਨੇਡੀਅਨ ਸਾਹਿਬ, ਜਿਨ੍ਹਾਂ ਨੇ ਕਿ ਵਿੱਦਿਆ ਦੇ ਮੰਦਰ ਨੂੰ ਭੂਮੀ ਦਾਨ ਕੀਤੀ ਹੈ। ਔਰ ਅੱਜ ਮੈਂ ਸਮਝਦਾ ਕਿ ਉਹਨਾਂ ਦੀ ਰੂਹ ਜਿੱਥੇ ਵੀ ਹੋਊ, ਉਹ ਸਾਨੂੰ ਦੇਖ ਕੇ ਬੜੀ ਖੁਸ਼ ਹੁੰਦੀ ਹੋਊ ਔਰ ਮਾਣਯੋਗ ਅਰਵਿੰਦ ਕੇਜਰੀਵਾਲ ਸਾਹਿਬ ਔਰ ਭਗਵੰਤ ਮਾਨ ਜੀ ਨੂੰ ਅਸੀਸਾਂ ਦਿੰਦੀ ਹੋਊ ਕਿ ਜਿਹੜਾ ਬਾਗ ਮੈਂ ਲਾਇਆ ਸੀ, ਅੱਜ ਉਸ ਬਾਗ ਦੇ ਵਿੱਚ ਜਿਹੜੇ ਫਲ ਬੂਟੇ ਨੇ, ਉਹਨਾਂ ਨੂੰ ਸਰਕਾਰ ਪਾਣੀ ਪਾ ਰਹੀ ਹੈ ਔਰ ਉਹ ਜਿਹੜੇ ਫਲ ਤੇ ਬੂਟੇ ਹੈ, ਉਹ ਵਧ ਰਹੇ ਹੈ। ਉਹਨਾਂ ਦੇ ਜਿਹੜੇ ਮਾਲੀ ਹੈ, ਅੱਜ ਉਹ ਆਪ ਸਟੇਜ ਦੇ ਉੱਪਰ ਉਹਨਾਂ ਬੱਚਿਆਂ ਦੇ ਲਈ ਕਿਤਾਬਾਂ ਵੀ ਲਿਖਵਾ ਰਹੇ ਨੇ, ਗਾਣੇ ਵੀ ਗਵਾ ਰਹੇ ਨੇ, ਉਹਨਾਂ ਨੂੰ ਪੜ੍ਹਾ ਵੀ ਰਹੇ ਨੇ। ਅੱਜ ਇਸ ਪੰਡਾਲ ਦੇ ਵਿੱਚ ਮੈਂ ਦੇਖ ਰਿਹਾ ਕਿ ਵਿਦਿਆਰਥੀ, ਉਹਨਾਂ ਦੇ ਮਾਪੇ, ਸਾਡੇ ਬੀਐਨਓ ਸਾਹਿਬਾਨ, ਸਾਡੀ ਸਿੱਖਿਆ ਕਮੇਟੀ ਦੇ ਕੋਆਰਡੀਨੇਟਰ ਸਾਹਿਬ, ਸਾਡੀ ਸਿੱਖਿਆ ਕਮੇਟੀ ਦੇ ਮੈਂਬਰ ਸਾਹਿਬਾਨ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਜਿਹੜੇ ਮੋਹਤਬਰ ਸੱਜਣ ਨੇ ਔਰ ਖਾਸ ਤੌਰ ਤੇ ਪਿੰਡ ਫਤਿਹਪੁਰ ਤੋਂ ਸਰਪੰਚ ਸਾਹਿਬ, ਨਾਲ ਪੰਚਾਇਤ ਮੈਂਬਰ ਸਾਹਿਬਾਨ, ਲੰਬੜਦਾਰ ਸਾਹਿਬ, ਪਿੰਡ ਅਕਾਲਗੜ੍ਹ ਤੋਂ ਵੀ ਪੰਚਾਇਤ, ਪਿੰਡ ਮੋਲੇ ਤੋਂ ਵੀ ਪੰਚਾਇਤ ਔਰ ਜਿੰਨੇ ਵੀ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ, ਅੱਜ ਇਸ ਸਕੂਲ ਦੇ ਵਿਹੜੇ ਵਿੱਚ ਆਈਆਂ ਨੇ। ਮੈਂ ਇੱਕ ਦੋ ਗੱਲਾਂ ਕਰਨੀਆਂ ਤੁਹਾਡੇ ਕੋਲੋਂ, ਇੱਕ ਦੋ ਕੁਐਸਚਨ ਵੀ ਕਰਨੇ ਬੱਚਿਓ, ਜਰਾ ਗੱਲ ਧਿਆਨ ਨਾਲ ਸੁਣਿਓ। ਉਸ ਗੱਲ ਦਾ ਜਿਹੜਾ ਜਵਾਬ ਹੈ, ਮੈਨੂੰ ਪੂਰਨ ਉਮੀਦ ਹੈ ਕਿ ਬੱਚੇ ਜਿਹੜੇ ਆ, ਜਿਵੇਂ ਵੱਧ ਚੜ੍ਹ ਕੇ ਪਹਿਲਾਂ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਉਸ ਗੱਲ ਦਾ ਜਵਾਬ ਵੀ ਦੇਣਗੇ। ਕਹਾਣੀ ਇਹ ਹੈ ਕਿ ਘਰ ਦੇ ਵਿੱਚ ਬੱਚੇ ਦਾ ਜਨਮ ਹੁੰਦਾ ਹੈ। ਜਨਮ ਤੋਂ ਬਾਅਦ ਉਸ ਬੱਚੇ ਦੇ ਮਾਪੇ ਜਿਹੜੇ ਆ, ਉਹ ਘਰ ਦੇ ਵਿੱਚ 2-3 ਸਾਲ, ਜਦੋਂ ਤੱਕ ਬੱਚਾ 2.5-3 ਸਾਲ ਦਾ ਨਹੀਂ ਹੁੰਦਾ, ਸਕੂਲ ਦੇ ਪਾਉਣ ਜੋਗਾ ਨਹੀਂ ਹੁੰਦਾ, ਅੱਜ 3 ਸਾਲ ਦਾ ਬੱਚਾ ਸਕੂਲ ਪੈ ਜਾਂਦਾ ਹੈ, ਉਦੋਂ ਤੱਕ ਰੋਜ਼ ਸਲਾਹ ਕਰਦੇ, ਹਰ ਰੋਜ਼ ਸਲਾਹ ਕਰਦੇ ਆ ਕਿ ਅਸੀਂ ਆਪਣੇ ਬੱਚੇ ਨੂੰ ਕਿਹੜੇ ਸਕੂਲ ਪਾਉਣਾ। ਉਹ ਦੇਖਦੇ ਆ, ਨਿਗਾਹ ਮਾਰਦੇ ਆਲੇ ਦੁਆਲੇ, ਜੇ ਸਕੂਲ ਦੀ ਬਹੁਤ ਵੱਡੀ ਬਿਲਡਿੰਗ ਹੈ, ਬਹੁਤ ਵੱਡੇ ਵੱਡੇ ਸ਼ੀਸ਼ੇ ਹੈ, ਪ੍ਰਾਈਵੇਟ ਸਕੂਲ ਦੇ ਵਿੱਚ ਆਪਣੇ ਬੱਚੇ ਨੂੰ ਪਾਉਂਦੇ ਆ ਔਰ ਹਜ਼ਾਰਾਂ ਰੁਪਈਆ ਉਸ ਸਕੂਲ ਦੀ ਫੀਸ ਹੈ।
ਜਦੋਂ ਮਾਂ-ਬਾਪ ਉਹ ਸਕੂਲ ਦੇ ਵਿੱਚ ਬੱਚੇ ਨੂੰ ਪਾ ਦਿੰਦੇ ਆ, 2-4 ਸਾਲ ਪੜ੍ਹਦੇ ਨੂੰ ਹੋ ਜਾਂਦੇ ਤੇ ਫੀਸ ਨਹੀਂ ਦਿੱਤੀ ਜਾਂਦੀ, ਤਾਂ ਉਹ ਸਕੂਲ ਵਾਲੇ ਬੱਚੇ ਨੂੰ ਖੜ੍ਹਾ ਕਰ ਲੈਂਦੇ। ਖੜ੍ਹਾ ਕਰਦੇ ਕਿ ਆਪਣੇ ਮਾਂ-ਬਾਪ ਤੋਂ ਫੀਸ ਲੈ ਕੇ ਆ, ਤੈਨੂੰ ਕਲਾਸ ਦੇ ਅੰਦਰ ਤਾਂ ਐਂਟਰ ਹੋਣ ਦੇਣਾ। ਤੇ ਉਹ ਬੱਚਾ ਆ ਕੇ ਆਪਣੀ ਮਾਂ ਦੇ ਨਾਲ ਲੜਦਾ ਹੈ ਕਿ ਮੇਰੀ ਫੀਸ ਦੇ, ਤੇ ਉਹਦੀ ਜਿਹੜੀ ਮਾਂ ਆ ਫਿਰ ਉਹ ਉਹਦੇ ਪਿਓ ਨਾਲ ਲੜਦੀ ਹੈ ਵੀ ਤੂੰ ਇਹਦੀ ਫੀਸ ਨਹੀਂ ਦਿੰਦਾ। ਫਿਰ ਜਿਵੇਂ ਸਰਪੰਚ ਸਾਹਿਬ ਕਹਿ ਕੇ ਗਏ ਆ ਕਿ ਸਾਡੇ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਸਾਡੇ ਲੋੜਵੰਦ ਪਰਿਵਾਰਾਂ ਦੇ, ਮੈਂ ਗਰੀਬ ਸ਼ਬਦ ਨਹੀਂ ਕਹਿਣਾ, ਪਰਮਾਤਮਾ ਨੇ ਹੱਥ ਪੈਰ ਸਭ ਨੂੰ ਦਿੱਤੇ ਆ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਕਿਤੇ ਕਮੀ ਰਹਿ ਗਈ ਹੈ, ਜਿਹੜੇ ਲੋੜਵੰਦ ਪਰਿਵਾਰ ਹੈ, ਉਹਨਾਂ ਦੇ ਜਿਹੜੇ ਬੱਚੇ ਆ ਉਹ ਸਰਕਾਰੀ ਸਕੂਲ ਵਿੱਚ ਪੜ੍ਹਦੇ ਆ, ਔਰ ਜਿਹੜੇ ਕੋਈ ਥੋੜ੍ਹੀ ਬਹੁਤੀ ਰੋਟੀ ਚੰਗੀ ਖਾਂਦਾ ਹੈ, ਉਹ ਪ੍ਰਾਈਵੇਟ ਸਕੂਲ ਵਿੱਚ ਲਾਉਂਦੇ ਆ। ਤੇ ਜਦੋਂ ਆਦਮੀ ਤੀਵੀਂ ਦੀ ਲੜਾਈ ਵੱਧਦੀ ਹੈ, ਤੇ ਵਿੱਚ ਦਾਦਾ ਦਾਦੀ ਬੋਲਦੇ ਆ, ਉਹ ਇੱਕੋ ਗੱਲ ਕਹਿੰਦੇ ਆ ਕਿ ਅੱਜ ਤੱਕ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਬੱਚੇ ਜਿਹੜੇ ਆ, ਕੋਈ ਟੀਚਰ ਲੱਗਾ, ਕੋਈ ਪ੍ਰਿੰਸੀਪਲ ਲੱਗਾ, ਕੋਈ ਪਟਵਾਰੀ ਲੱਗਾ, ਕੋਈ ਕਾਨੂੰਗੋ ਲੱਗਾ, ਕੋਈ ਤਹਿਸੀਲਦਾਰ ਲੱਗਾ, ਕੋਈ ਐਸਡੀਐਮ ਲੱਗਾ, ਕੋਈ ਐਮਐਲਏ ਬਣਿਆ, ਕੋਈ ਪ੍ਰਧਾਨ ਮੰਤਰੀ ਬਣਿਆ। ਸਰਦਾਰ ਮਨਮੋਹਨ ਸਿੰਘ ਜੀ ਸਾਡੇ ਹੁਸ਼ਿਆਰਪੁਰ ਗੌਰਮੈਂਟ ਕਾਲਜ ਪੜ੍ਹ ਕੇ ਗਏ ਆ। ਤਾਂ ਉਦੋਂ ਉਸ ਬੱਚੇ ਦੇ ਮਾਂ-ਬਾਪ ਆਪਣੇ ਸੱਸ ਸਹੁਰੇ ਨੂੰ ਜਵਾਬ ਦਿੰਦੇ ਆ ਕਿ ਬੇਬੇ, ਉਹ ਪੁਰਾਣੇ ਸਮੇਂ ਦੀ ਗੱਲ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਸੀ, ਸਰਕਾਰੀ ਸਕੂਲਾਂ ਦੇ ਵਿੱਚ ਉਦੋਂ ਬੱਚੇ ਸੀ, ਸਰਕਾਰੀ ਸਕੂਲਾਂ ਦੇ ਵਿੱਚ ਟੀਚਰ ਸੀ, ਉਹ ਬੀਤ ਗਏ ਸਮੇਂ ਦੀ ਗੱਲ ਹੈ। ਅੱਜ ਪੰਜਾਬ ਦੇ ਹਾਲਾਤ ਇਹ ਹੋ ਗਏ ਆ ਕਿ ਸਰਕਾਰੀ ਸਕੂਲ ਦੇ ਵਿੱਚ ਛੱਤ ਚੋਂਦੀ ਹੈ, ਬੱਚੇ ਥੱਲੇ ਬੈਠਦੇ ਆ, ਚਾਰ ਦੀਵਾਰੀ ਡਿੱਗ ਗਈ ਹੈ। ਜਿਹੜਾ ਸਕੂਲ ਦੇ ਬੱਚੇ ਇੱਕ ਸਾਈਡ ਤੇ, ਜਿਹੜੇ ਸਕੂਲ ਦਾ ਸਟਾਫ ਹੈ, ਉਹ ਵੀ ਪਿੰਡ ਦੇ ਵਿੱਚ ਸਰਪੰਚ ਦੇ ਘਰ ਜਾ ਕੇ ਵਾਸ਼ਰੂਮ ਜਾ ਕੇ ਆਂਦਾ ਹੈ। ਇਹ ਸਰਕਾਰੀ ਸਕੂਲਾਂ ਦੇ ਹਾਲਾਤ ਹੋ ਗਏ ਸੀ। ਔਰ ਮਜਬੂਰੀ ਬਸ ਜਿਹੜੇ ਆਪਣੇ ਜਿਹਦੇ ਕਿਤੇ ਪੈਸੇ ਨਾ ਚੱਲੇ, ਉਹ ਮਜਬੂਰੀ ਦੇ ਨਾਲ ਆਪਣੇ ਬੱਚੇ ਨੂੰ ਜਿਹੜਾ ਸਰਕਾਰੀ ਸਕੂਲ 'ਚ ਪਾਉਂਦਾ ਸੀ। 2022 ਦਾ ਸਮਾਂ ਆਇਆ, ਮੇਰੇ ਸਾਥੀ ਬੈਠੇ ਮੇਰੇ ਸਾਹਮਣੇ, ਮੇਰੇ ਸਟੇਜ ਦੇ ਉੱਤੇ ਬੈਠੇ ਆ, ਕੱਲੇ ਕੱਲੇ ਘਰ ਗਏ, ਕੱਲੇ ਕੱਲੀ ਗਲੀ, ਕੱਲੇ ਕੱਲੇ ਮਹੱਲੇ ਗਏ, ਜਾ ਕੇ ਇੱਕੋ ਗੱਲ ਕਹੀ ਕਿ ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ, ਇੱਕ ਮੌਕਾ ਜਿਹੜਾ ਭਗਵੰਤ ਮਾਨ ਜੀ ਨੂੰ ਦਿਓ। ਤਾਂ ਪੰਜਾਬ ਦੇ ਲੋਕਾਂ ਨੇ 92 ਸਾਥੀਆਂ ਦੇ ਨਾਲ ਜਿੱਥੇ ਮੌਕਾ ਦਿੱਤਾ, 3 ਸਾਲ ਸਿਰਫ ਸਰਕਾਰ ਨੂੰ ਹੋਏ ਆ ਔਰ 3 ਸਾਲ ਦਾ ਚਿੱਠਾ ਜਿਹੜਾ ਆ ਉਹ ਅੱਜ ਲੈ ਕੇ ਤੁਹਾਡੇ ਸਾਹਮਣੇ ਖੜੇ ਹੋਏ ਆ ਕਿ ਅੱਜ ਜੋ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ, ਉਹ ਪੂਰਾ ਕਰਕੇ ਖੜੇ ਹੋਏ ਆ। ਅੱਜ ਮੈਂ ਇਕੱਲਾ ਹੀ ਸਾਇੰਸ ਲੈਬ ਦਾ ਉਦਘਾਟਨ ਕਰਨ ਨਹੀਂ ਆਇਆ। ਅੱਜ ਮੈਂ ਤੁਹਾਨੂੰ ਇਹ ਕਹਿਣ ਨਹੀਂ ਆਇਆ ਕਿ 11 ਲੱਖ ਰੁਪਇਆ ਅਸੀਂ ਸਕੂਲ ਨੂੰ ਦੇ ਦਿੱਤਾ। ਮੈਂ ਇਹ ਕਹਿਣ ਨਹੀਂ ਆਇਆ ਕਿ ਅਸੀਂ ਫੀਤਾ ਕੱਟਣਾ ਜਾਂ ਭਾਸ਼ਣ ਦੇਣਾ ਹੈ। ਮੈਂ ਅੱਜ ਉਹ ਗੱਲ ਕਰਨ ਆਇਆ ਕਿ ਜਿਹੜੀ ਮਜਬੂਰੀ ਸੀ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਆਪਣੇ ਪੜ੍ਹਾਉਣੀ, ਇਹ ਮਰਜ਼ੀ ਦੇ ਵਿੱਚ ਬਦਲ ਰਹੀ ਹੈ। ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਹੈ, ਮੈਂ ਵਧਾਈ ਦੇਣਾ ਹੈ ਸਪੈਸ਼ਲ ਤੌਰ ਤੇ।
ਖਾਸ ਤੌਰ ਤੇ ਜਦੋਂ ਬੱਚਾ ਜਿਹੜਾ ਹੋਣਹਾਰ ਹੋਵੇ, ਹੁਣ ਇਸ ਸਟੇਜ ਤੋਂ ਗੱਲ ਚੱਲੀ ਹੈ ਕਿ ਸਾਡੇ ਜਿਹੜੇ ਸਕੂਲ ਹੈ, ਇਹ ਪ੍ਰਾਈਵੇਟ ਸਕੂਲਾਂ ਦਾ ਮੁਕਾਬਲਾ ਕਰਦੇ ਆ। ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ। ਮੁਕਾਬਲਾ ਨਹੀਂ ਕਰਦੇ। ਦਿਖਾਓ ਕਿਹੜੇ ਪ੍ਰਾਈਵੇਟ ਸਕੂਲ 'ਚ ਕਿਸੇ ਬੱਚੇ ਨੇ ਆਹ ਕੁਛ ਜਿਹੜਾ ਕੀਤਾ ਹੋਵੇ। ਤੁਹਾਡੇ ਵਿੱਚੋਂ ਮੇਰੇ ਬੱਚੇ ਵੀ, ਆਪਾਂ ਸਾਰੇ ਆਪਣੀ ਇੱਕੋ ਇੱਕ ਸਮਾਜ ਦੇ ਵਿੱਚੋਂ ਆ। ਮੈਂ ਗੱਲ ਕਰਦਾ ਕਿ ਪ੍ਰਾਈਵੇਟ ਸਕੂਲ ਵਿੱਚ ਪੜ੍ਹਨ ਵਾਲੇ ਬੱਚੇ ਨੂੰ ਪੁੱਛਿਓ ਜਰਾ, 29 ਕਿੰਨੇ, 39 ਕਿੰਨੇ, 49 ਕਿੰਨੇ, 59 ਕਿੰਨੇ, 69 ਕਿੰਨੇ ਆ, 79 ਕਿੰਨੇ ਆ, 99 ਕਿੰਨੇ ਆ, ਪੁੱਛ ਕੇ ਦੇਖ ਲਿਓ ਮਾੜਾ ਜਿਹਾ। 65 ਚੋਂ 25 ਕੱਢੇ ਕਿੰਨੇ, ਪੁੱਛਿਓ ਮਾੜਾ ਜਿਹਾ ਬੱਚਿਆਂ ਨੂੰ। ਮੈਨੂੰ ਮਾਣ ਇਸ ਗੱਲ ਦਾ, ਇਸ ਗੱਲ ਨੂੰ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਸਾਡੇ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਨਹੀਂ, ਕਈ ਲੱਖ ਗੁਣਾ ਚੰਗੇ ਆ। ਇਸ ਗੱਲ ਦੀ ਮੈਂ ਤੁਹਾਨੂੰ ਮੁਬਾਰਕਬਾਦ, ਵਧਾਈ ਦੇਣਾ ਹੈ ਸਪੈਸ਼ਲ ਤੌਰ ਤੇ। ਅੱਜ ਮੈਂ ਵਿਸ਼ੇਸ਼ ਤੌਰ ਤੇ ਤੁਹਾਡੇ ਨਾਲ ਗੱਲ ਕਰਨ ਆਇਆ। ਸਾਡੇ ਰਹਿਬਰਾਂ ਨੇ ਸਾਨੂੰ ਸੰਵਿਧਾਨ ਦਿੱਤਾ, ਸਾਡੇ ਰਹਿਬਰਾਂ ਨੇ ਸਾਡੇ ਲਈ ਫਾਂਸੀਆਂ ਤੇ ਚੜ੍ਹੇ। ਆਮ ਆਦਮੀ ਪਾਰਟੀ ਨੇ ਫੈਸਲਾ ਲਿਆ ਕਿ ਸਰਕਾਰ ਬਣਦੇ ਸਾਰ ਪੰਜਾਬ ਦੇ ਮੁੱਖ ਮੰਤਰੀ ਦੀ ਫੋਟੋ ਬਾਅਦ 'ਚ, ਪਹਿਲਾਂ ਸਾਡੇ ਰਹਿਬਰਾਂ ਦੀ ਫੋਟੋ, ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲੱਗੂ। ਕੱਲੀ ਫੋਟੋ ਨਹੀਂ ਲਗਾਈ ਔਰ ਉਹਦੇ ਤੇ ਪਹਿਰਾ ਵੀ ਦਿੱਤਾ। ਬਾਬਾ ਸਾਹਿਬ ਅੰਬੇਦਕਰ ਜੀ ਨੇ ਕਿਹਾ ਕਿ ਵਿੱਦਿਆ ਉਹ ਸ਼ੇਰਨੀ ਦਾ ਦੁੱਧ ਹੈ, ਜਿਹੜਾ ਉਹਦਾ ਪੀਊਗਾ ਦਹਾੜੂਗਾ। ਇਹਨਾਂ ਬੱਚਿਆਂ ਲਈ ਸ਼ੇਰਨੀ ਦੇ ਦੁੱਧ ਦਾ ਪ੍ਰਬੰਧ ਕਰਕੇ ਆਏ ਆ। ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦੇਣ ਲੱਗਾ। ਮੈਂ ਜਿਹੜੀ ਗੱਲ ਕਰ ਰਿਹਾ ਸੀ, ਅੱਜ ਜਿੰਨੇ ਵੀ ਸਾਡੇ ਸਰਕਾਰੀ ਸਕੂਲ ਹੈ, ਉਹਨਾਂ ਦੇ ਹਾਲਾਤ ਦੇਖੀਏ ਤੇ ਪਹਿਲਾਂ ਸਰਕਾਰੀ ਸਕੂਲਾਂ ਦੇ ਹਾਲਾਤਾਂ ਦੀ ਗੱਲ ਕਰਦੇ ਸੀ। ਪਹਿਲਾਂ ਚਾਰ ਦੀਵਾਰੀ ਨਹੀਂ ਸੀ, ਟੀਅਰ ਪਏ ਸੀ, ਗਾਡਰ ਸੀ, ਬਾਲੇ ਸੀ, ਇੱਟਾਂ ਡਿੱਗਦੀਆਂ ਸੀ, ਵਾਸ਼ਰੂਮ ਨਹੀਂ ਸੀ, ਬੱਚੇ ਥੱਲੇ ਬੈਠਦੇ ਸੀ। ਜਿਹੜੀਆਂ ਗਰਮੀਆਂ ਦੀਆਂ ਵਰਦੀਆਂ ਸਰਦੀਆਂ ਨੂੰ ਮਿਲਦੀਆਂ ਸੀ, ਸਰਦੀਆਂ ਦੀਆਂ ਵਰਦੀਆਂ ਮਿਲਦੀਆਂ ਨਹੀਂ ਸੀ। ਸੈਸ਼ਨ ਜਦੋਂ ਖਤਮ ਹੋਣ ਲੱਗਦਾ, ਉਦੋਂ ਕਿਤਾਬਾਂ ਮਿਲਦੀਆਂ ਸੀ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਆਇਆ ਕਿ ਪੰਜਾਬ ਦੇ ਵਿੱਚ ਇੱਕ ਵੀ ਸਕੂਲ ਇਦਾਂ ਦਾ ਨਹੀਂ ਜਿਹਦੀ ਚਾਰ ਦੀਵਾਰੀ ਪੂਰੀ ਨਾ ਹੋਵੇ, ਜਿਹਦੇ ਵਿੱਚ ਟੀਚਰ ਨੇ ਗੂਗਲ ਸ਼ੀਟ ਭਰੀ ਹੋਵੇ ਕਿ ਸਾਡੇ ਲੈਂਟਰ ਪਾ ਦਿਓ ਤੇ ਉੱਥੇ ਲੈਂਟਰ ਨਾ ਪਿਆ ਹੋਵੇ। ਇੱਕ ਵੀ ਸਰਕਾਰੀ ਸਕੂਲ ਇਦਾਂ ਦਾ ਨਹੀਂ ਜਿਹਦੇ ਬੱਚੇ ਥੱਲੇ ਬੈਠਦੇ ਹੋਣ ਔਰ ਇੱਕ ਵੀ ਸਰਕਾਰੀ ਸਕੂਲ ਇਦਾਂ ਦਾ ਨਹੀਂ ਜਿੱਥੇ ਬੱਚਿਆਂ ਨੂੰ ਕਿਤਾਬਾਂ ਸਮੇਂ ਸਿਰ ਨਾ ਮਿਲੀਆਂ ਹੋਣ ਔਰ ਵਰਦੀਆਂ ਜਿਹੜੀਆਂ ਆ ਗਰਮੀਆਂ ਦੀਆਂ ਗਰਮੀਆਂ ਵੇਲੇ ਤੇ ਸਰਦੀਆਂ ਵੇਲੇ ਸਰਦੀਆਂ ਦੀਆਂ ਨਾ ਮਿਲੀਆਂ ਹੋਣ। ਬੱਚਿਆਂ ਨੇ ਮੇਰਾ ਮਾਣ ਰੱਖਿਆ, ਬੱਚਿਆਂ ਨੂੰ ਗੱਲ ਜ਼ਿਆਦਾ ਚੰਗੀ ਲੱਗ ਰਹੀ, ਬੱਚੇ ਜ਼ਿਆਦਾ ਤਾੜੀ ਮਾਰ ਰਹੇ ਆ। ਬੱਚਿਓ, thank ਤੁਹਾਡਾ। ਇਹਨਾਂ ਨੂੰ ਪਤਾ ਹੈ ਕਿ ਕੋਈ ਤਾਂ ਆਇਆ ਸਾਡੀ ਬਾਂਹ ਫੜਨ ਲਈ। ਜਰਾ ਦਿਲ ਤੇ ਹੱਥ ਰੱਖ ਕੇ ਦੱਸਿਓ, ਸਰਕਾਰਾਂ ਬਹੁਤ ਆਈਆਂ ਤੇ ਬਹੁਤ ਗਈਆਂ, ਆਖਰੀ ਵਾਰ ਇਸ ਸਕੂਲ ਦੇ ਵਿੱਚ ਐਮਐਲਏ ਕਦੋਂ ਆਇਆ ਸੀ?
ਇਸ ਸਕੂਲ ਦੇ ਵਿੱਚ ਅੱਜ ਅਸੀਂ ਕੱਲੇ ਕੱਲੇ ਸਰਕਾਰੀ ਸਕੂਲਾਂ 'ਚ ਇਹ ਨਹੀਂ ਕਿ ਕਿਤੇ ਜਦੋਂ ਸਰਕਾਰਾਂ ਜਾਣ ਵਾਲੀਆਂ ਹੁੰਦੀਆਂ, ਉਦੋਂ ਉਦਘਾਟਨ ਕਰ ਦਿੰਦੇ, ਨੀਂਹ ਪੱਥਰ ਰੱਖਣ ਆ ਜਾਂਦੇ ਆ। ਅਸੀਂ ਨੀਂਹ ਪੱਥਰ ਰੱਖਣ ਨਹੀਂ ਆਏ। ਪਹਿਲਾਂ ਨੀਂਹ ਪੱਥਰ ਰੱਖਿਆ, ਬਾਅਦ 'ਚ ਫੋਟੋ ਖਿਚਾਈ ਤੇ ਕੰਮ ਖਤਮ ਨਹੀਂ। ਅਸੀਂ ਆਪਣੇ ਟੀਚਰ ਸਾਹਿਬਾਨ ਨੂੰ ਬੇਨਤੀ ਕੀਤੀ ਕਿ ਭਾਈ, ਇਹ ਤੁਹਾਡਾ ਘਰ ਹੈ, ਪੈਸੇ ਤੁਸੀਂ ਦੱਸੋ ਕਿੰਨੇ ਚਾਹੀਦੇ ਆ, ਸਰਕਾਰ ਭੇਜੂਗੀ, ਸਾਡੀ ਕੋਈ ਵਿੱਚ ਹਸਤਕਸ਼ੇਪ ਨਹੀਂ। ਤੁਸੀਂ ਆਪ ਇਹਨੂੰ ਆਪਣੇ ਘਰ ਨੂੰ ਸਵਾਰਨਾ ਹੈ ਤੇ ਜਦੋਂ ਕੰਪਲੀਟ ਹੋ ਗਿਆ ਤੇ ਉਦੋਂ ਸਾਨੂੰ ਦੱਸਿਓ, ਫਿਰ ਅਸੀਂ ਆ ਕੇ ਮਾਂ-ਬਾਪ ਨੂੰ ਕਵਾਂਗੇ ਕਿ ਭਾਈ, ਇਹ ਟੀਚਰ ਪੂਰੇ ਕਰ ਦਿੱਤੇ ਆ, ਚਾਰ ਦੀਵਾਰੀ ਕਰ ਦਿੱਤੀ ਹੈ, ਸਾਇੰਸ ਲੈਬ ਬਣਾ ਦਿੱਤੀ ਹੈ, ਕੰਪਿਊਟਰ ਲੈਬ ਬਣਾ ਦਿੱਤੀ ਹੈ, ਤੁਹਾਡੇ ਬੈਠਣ ਨੂੰ ਨਵੇਂ ਕਲਾਸਰੂਮ ਬਣਾ ਦਿੱਤੇ ਆ, ਜੋ ਜੋ ਸਕੂਲ 'ਚ ਚਾਹੀਦਾ ਸੀ ਉਹ ਪੂਰਾ ਕਰ ਦਿੱਤਾ। ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਹਾਡੀ ਜਿਹੜੀ ਮਜਬੂਰੀ ਸੀ ਉਹਨੂੰ ਮਰਜ਼ੀ ਦੇ ਵਿੱਚ ਬਦਲਣਾ ਹੈ। ਅੱਜ ਕੋਈ ਵੀ ਬੱਚਾ, ਕੋਈ ਵੀ ਮਾਂ-ਬਾਪ ਇਸ ਗੱਲੋਂ ਸ਼ਰਮਿੰਦਗੀ ਮਹਿਸੂਸ ਨਹੀਂ ਕਰੂਗਾ ਕਿ ਮੇਰਾ ਬੱਚਾ ਸਰਕਾਰੀ ਸਕੂਲ 'ਚ ਪੜ੍ਹਦਾ ਹੈ, ਸਗੋਂ ਉਹ ਮਾਣ ਮਹਿਸੂਸ ਕਰੂਗਾ ਕਿ ਮੇਰਾ ਬੱਚਾ ਉੱਥੇ ਪੜ੍ਹਦਾ ਜਿੱਥੇ ਇਦਾਂ ਦੇ ਕਾਬਲ ਟੀਚਰ ਹੈ, ਜਿਨ੍ਹਾਂ ਨੂੰ ਸਟੇਟ ਲੈਵਲ ਤੇ ਵੀ ਸਨਮਾਨ ਹੋਣਾ ਚਾਹੀਦਾ। ਮੈਂ ਜਿਹੜੀ ਖਾਸ ਤੌਰ ਤੇ ਗੱਲ ਕਰਨਾ ਚਾਹੁੰਦਾ, ਅੱਜ ਹਰ ਮਾਂ-ਬਾਪ ਚਾਹੁੰਦਾ ਹੈ ਕਿ ਮੇਰਾ ਬੱਚਾ ਡਾਕਟਰ ਬਣੇ। ਕਿਹੜਾ ਕਿਹੜਾ ਬੱਚਾ ਚਾਹੁੰਦਾ ਜਿਹੜਾ ਡਾਕਟਰ ਬਣੇ? ਡਾਕਟਰ ਕੌਣ ਕੌਣ ਬਣਨਾ ਚਾਹੁੰਦਾ? ਹੱਥ ਖੜੇ ਕਰਕੇ ਦੱਸਿਓ ਬੱਚਿਓ, ਕਿਹੜਾ ਕਿਹੜਾ ਬੱਚਾ ਜਿਹੜਾ ਡਾਕਟਰ ਬਣਨਾ ਚਾਹੁੰਦਾ? ਮਾਂ-ਬਾਪ ਦੱਸਣ, ਕਿਹੜਾ ਕਿਹੜਾ ਮਾਂ-ਬਾਪ ਆਪਣੇ ਬੱਚੇ ਨੂੰ ਡਾਕਟਰ ਬਣਾਉਣਾ ਚਾਹੁੰਦਾ ਹੈ? ਪੇਰੈਂਟਸ ਬੈਠੇ ਨੇ, ਮਾਂ-ਬਾਪ ਬੈਠੇ, ਪੰਚਾਇਤ ਬੈਠੀ ਹੈ ਦੋ ਤਿੰਨ ਪਿੰਡਾਂ ਦੀ। ਕਿਹੜੀ ਪੰਚਾਇਤ ਆ, ਕਿਹੜੇ ਬੱਚੇ ਆ, ਕਿਹੜੇ ਮਾਂ-ਬਾਪ ਆ ਜਿਹੜੇ ਚਾਹੁੰਦੇ ਨੇ ਕਿ ਮੇਰਾ ਬੱਚਾ ਡਾਕਟਰ ਬਣੇ? ਹੱਥ ਖੜਾ ਕਰਕੇ ਦੱਸਿਓ ਮੈਨੂੰ ਜਰਾ। ਫਤਿਹਪੁਰ ਵਾਲੀ ਪੰਚਾਇਤ ਚਾਹੁੰਦੀ ਨਹੀਂ ਕਿ ਸਾਡੇ ਪਿੰਡ ਦੇ ਬੱਚੇ ਡਾਕਟਰ ਬਣਨ? ਹੱਥ ਖੜੇ ਕਰੋ ਭਾਈ ਫਿਰ। ਲੰਬੜਦਾਰ ਜੀ ਦੱਸੋ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਸੋਢੀ ਬਾਬੇ ਹੋਣੀ ਬੈਠੇ ਆ, ਇੰਨੇ ਟਾਈਮ ਤੋਂ ਨਿਰੰਤਰ ਸੇਵਾ ਕਰ ਰਹੇ ਆ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਅੱਜ ਹਰ ਇੱਕ ਮਾਂ-ਬਾਪ ਦੀ ਇੱਛਾ ਕਿ ਮੈਂ ਆਪਣੇ ਬੱਚੇ ਨੂੰ ਡਾਕਟਰ ਬਣਾਉਣਾ। ਆ ਮੇਰੀ ਬੇਟੀ ਹੁਣ ਸਟੇਜ ਉੱਤੋਂ ਬੋਲ ਕੇ ਗਈ ਹੈ ਮੈਡੀਕਲ ਕਾਲਜ ਦੇ ਬਾਰੇ, ਹੁਸ਼ਿਆਰਪੁਰ ਦੇ ਵਿੱਚ ਜਿਹੜਾ ਸੀ। ਮੈਂ ਜਿਹੜੀ ਬੇਨਤੀ ਕਰਨੀ, ਸ਼ਾਇਦ ਮੈਨੂੰ ਲੱਗਦਾ, ਕਿਉਂਕਿ ਮੈਂ ਦੱਸਿਆ ਕਿ ਮੈਨੂੰ ਮਨ ਦੀ ਗੱਲ ਪਤਾ ਲੱਗ ਜਾਂਦੀ ਹੈ, 99.9% ਕਿਸੇ ਨੂੰ ਨਹੀਂ ਪਤਾ ਲੱਗਿਆ ਹੋਣਾ ਕਿ ਬੇਟੀ ਕੀ ਗੱਲ ਕਰਕੇ ਗਈ ਹੈ ਮੈਡੀਕਲ ਕਾਲਜ ਦੇ ਬਾਰੇ ਸਪੈਸ਼ਲ ਤੌਰ ਤੇ। ਕਿ ਲੱਗਾ ਪਤਾ ਕਿਸੇ ਨੂੰ? ਤੁਹਾਨੂੰ ਲੱਗਾ, thank you. ਮੈਂ ਜਿਹੜੀ ਬੇਨਤੀ ਕਰਨ ਲੱਗਾ, ਵੈਸੇ ਤਾਂ ਇੱਕ ਨੂੰ ਪਿੰਡ 'ਚ ਪਤਾ ਲੱਗ ਜੇ ਤਾਂ ਸਾਰਿਆਂ ਨੂੰ ਪਤਾ ਲੱਗ ਜਾਂਦਾ। ਕਾਰਨ ਕੀ ਆ? 5 ਸਾਲ ਐਮਐਲਏ ਪੂਰੇ ਪਿੰਡ ਦੇ ਵਿੱਚ ਰੋਜ਼ੇ ਗੇੜਾ ਮਾਰੀ ਜਾਵੇ, ਕਹਿੰਦੇ ਤੂੰ ਆਇਆ ਨਹੀਂ, ਤੂੰ ਆਇਆ ਨਹੀਂ। ਜੇ ਵੋਟਾਂ ਦੇ ਦਿਨ ਕਿਤੇ ਰਾਤ ਨੂੰ ਕੱਲਾ ਹੀ ਕਿਸੇ ਦੇ ਘਰ ਜਾ ਕੇ 5 ਮਿੰਟ ਬੈਠ ਕੇ ਆ ਜਾਵੇ, ਦੂਜੇ ਦਿਨ ਪੂਰੇ ਪਿੰਡ 'ਚ ਪਤਾ ਹੁੰਦਾ, ਰਾਤੀ ਆਇਆ ਸੀ, ਰਾਤੀ ਆਇਆ ਸੀ, ਰਾਤੀ ਆਇਆ ਸੀ।
ਜਾਣੀ ਕਿ ਇੱਕ ਬੰਦੇ ਨੂੰ ਪਤਾ ਲੱਗਣਾ ਚਾਹੀਦਾ ਮੈਡੀਕਲ ਕਾਲਜ ਬਣ ਰਿਹਾ, ਸਾਰੇ ਪਿੰਡ ਨੂੰ ਪਤਾ ਲੱਗ ਜਾਂਦਾ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਖਾਸ ਤੌਰ ਤੇ, ਅੱਜ ਹਰ ਇੱਕ ਮਾਂ-ਬਾਪ ਚਾਹੁੰਦਾ ਕਿ ਮੇਰਾ ਬੱਚਾ ਡਾਕਟਰ ਬਣੇ। ਜੇ ਬੱਚੇ ਨੂੰ ਪੰਜਵੀਂ ਤੱਕ ਪੜ੍ਹਾਉਣਾ ਤਾਂ ਪ੍ਰਾਇਮਰੀ ਸਕੂਲ ਭੇਜਣਾ ਪਊ। ਟੀਚਰ ਸਾਹਿਬਾਨ ਖੜੇ ਆ ਪੜ੍ਹੇ ਲਿਖੇ, ਇਹਨਾਂ ਦੇ ਬੱਚੇ ਵੀ ਪੜ੍ਹਦੇ ਆ, ਇਹਨਾਂ ਨੇ ਵੀ ਗੱਲ ਨਾਲ ਹੀ ਆ। ਹਰ ਇੱਕ ਬੱਚਾ ਜਿਹੜਾ ਪੰਜਵੀਂ ਕਰੂ, ਉਹ ਪ੍ਰਾਇਮਰੀ ਵਾਲੇ ਸਕੂਲ ਜਾਊ। ਜੇ 10ਵੀਂ ਕਰਨੀ ਹੈ ਤਾਂ ਤੁਸੀਂ ਉਹਨੂੰ ਪੰਜਵੀਂ ਵਾਲੇ ਨਹੀਂ ਭੇਜ ਸਕਦੇ, ਫਿਰ ਹਾਈ ਸਕੂਲ ਭੇਜਣਾ ਪਊ। ਜੇ 12ਵੀਂ ਕਰਾਣੀ ਤਾਂ ਸੈਕੰਡਰੀ ਸਕੂਲ ਭੇਜਣਾ ਪਊ। ਜੇ ਬੱਚੇ ਨੂੰ ਐਮਬੀਬੀਐਸ ਕਰਾਣੀ ਹੈ, ਜੇ ਬੱਚੇ ਨੂੰ ਡਾਕਟਰ ਬਣਾਉਣਾ ਹੈ, ਕਿਹੜੇ ਕਾਲਜ ਭੇਜਣਾ ਪਊ? ਦੱਸਿਓ ਮਾੜਾ ਜਿਹਾ ਮੈਨੂੰ, ਕਿਹੜੇ ਕਾਲਜ ਭੇਜਣਾ ਪਊ? ਮੈਡੀਕਲ ਕਾਲਜ ਭੇਜਣਾ, ਬਿਲਕੁਲ ਠੀਕ। ਉਹਨੂੰ ਮੈਡੀਕਲ ਕਾਲਜ ਭੇਜਣਾ ਪਊ। ਔਰ ਪਿਛਲੇ 80 ਸਾਲਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਮੈਡੀਕਲ ਕਾਲਜ ਕਿੰਨੇ, ਮੈਨੂੰ ਦੱਸਿਓ ਜਰਾ। ਪੂਰੇ 80 ਸਾਲਾਂ 'ਚ, ਉੱਪਰ ਆਉਣਾ ਚਾਹੁੰਦਾ। ਪੂਰੇ 80 ਸਾਲਾਂ 'ਚ ਪੂਰੇ ਪੰਜਾਬ 'ਚ ਮੈਡੀਕਲ ਕਾਲਜ ਕਿੰਨੇ ਆ? ਸਿਰਫ ਤਿੰਨ। ਕਿੱਥੇ? ਇੱਕ ਅੰਮ੍ਰਿਤਸਰ, ਇੱਕ ਫਰੀਦਕੋਟ ਤੇ ਇੱਕ ਪਟਿਆਲਾ। 80 ਸਾਲਾਂ 'ਚ ਸਿਰਫ ਤਿੰਨ ਮੈਡੀਕਲ ਕਾਲਜ ਪੂਰੇ ਪੰਜਾਬ ਦੇ ਵਿੱਚ, ਜਿਹਨੂੰ ਤੁਸੀਂ ਵੋਟਾਂ ਪਾਈਆਂ, ਜਿਹੜੇ ਕਹਿੰਦੇ ਰੋੜੀ ਨੇ ਕੀ ਕੀਤਾ, ਜਿਹੜੇ ਕਹਿੰਦੇ ਭਗਵੰਤ ਮਾਨ ਨੇ ਕੀ ਕਰਤਾ, ਜਿਹੜੇ ਕਹਿੰਦੇ ਝਾੜੂ ਵਾਲਿਆਂ ਨੇ ਕੀ ਕੀਤਾ। ਕੱਲ੍ਹ ਤੁਸੀਂ ਸੁਨੇਹੇ ਲਾਏ ਹੋਣੇ, ਭਾਈ ਆਮ ਆਦਮੀ ਪਾਰਟੀ ਵਾਲਿਆਂ ਦੇ ਸਕੂਲ ਜਾਣਾ, ਤੇ ਉਹ ਕਹਿੰਦੇ ਹੋਣੇ ਤੁਹਾਨੂੰ ਉੱਥੇ ਕੀ ਕਰਨ ਜਾਣਾ, ਉਹਨੇ ਕੀ ਵੱਡਾ ਕਰ ਦੇਣਾ, ਉਹਨੇ ਕੀ ਵੱਖਰਾ ਕਰ ਦੇਣਾ, ਕਹਿੰਦੇ ਸੀ ਨਾ ਤੁਹਾਨੂੰ ਕੱਲ੍ਹ। ਮੈਂ ਜਿਹੜੀ ਖਾਸ ਤੌਰ ਤੇ ਗੱਲ ਕਰਨੀ ਚਾਹੁੰਦਾ, 80 ਸਾਲਾਂ 'ਚ ਪੂਰੇ ਪੰਜਾਬ ਦੇ ਵਿੱਚ ਸਿਰਫ ਤਿੰਨ ਮੈਡੀਕਲ ਕਾਲਜ, ਔਰ ਇਹਨਾਂ ਪਿਛਲੇ 3 ਸਾਲਾਂ 'ਚ ਤਿੰਨ ਮੈਡੀਕਲ ਕਾਲਜ ਦੁਆਬੇ ਦੇ ਵਿੱਚ ਬਣਾ ਰਹੇ ਆ। ਹੁਸ਼ਿਆਰਪੁਰ ਬਣਦਾ ਪਿਆ, ਨਵਾਂ ਸ਼ਹਿਰ ਉਦਘਾਟਨ ਕੀਤਾ, ਕਪੂਰਥਲੇ ਬਣਨ ਜਾ ਰਿਹਾ। ਇਸ ਗੱਲ ਦੀ ਮੁਬਾਰਕਬਾਦ। ਇਹਨਾਂ ਬੱਚਿਆਂ ਦੇ ਵਿੱਚੋਂ, ਇਹਨਾਂ ਬੱਚਿਆਂ ਦੇ ਵਿੱਚੋਂ ਸਾਡੇ ਡਾਕਟਰ ਬਣਨੇ ਆ, ਇਹਨਾਂ ਬੱਚਿਆਂ ਦੇ ਵਿੱਚੋਂ ਸਾਡੇ ਅਫਸਰ ਬਣਨੇ ਆ। ਅੱਜ ਇਹ ਗੱਲ ਕਰਨ ਆਏ ਆ, ਕੱਲਾ ਉਦਘਾਟਨ ਕਰਨ ਜਾਂ ਫੀਤਾ ਕੱਟਣ, ਫੋਟੋ ਖਿਚਾਉਣ ਨਹੀਂ ਆਏ। ਇਹ ਗੱਲ ਕਹਿਣ ਆਏ ਆ, ਇਹ ਬੱਚਿਆਂ ਨੂੰ ਦੱਸਣ ਆਏ ਆ ਕਿ ਤੁਹਾਨੂੰ ਮਾਣ ਹੋਣਾ ਚਾਹੀਦਾ ਕਿ ਤੁਸੀਂ ਉਸ ਸਕੂਲ ਦੇ ਵਿੱਚ ਪੜ੍ਹਦੇ ਹੋ ਜਿਸ ਸਕੂਲ ਦੇ ਜਿਹੜੇ ਸਿੱਖਿਆ ਮੰਤਰੀ ਹੈ ਉਹ ਪੰਜਾਬ ਦੇ ਹਰਜੋਤ ਸਿੰਘ ਬੈਂਸ ਹੈ। ਅੱਜ ਉਸ ਕੈਬਨਿਟ ਦੇ ਹਿੱਸਾ ਨੇ ਜਿਹਦੀ ਨੁਮਾਇੰਦਗੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਰਦੇ ਆ, ਜਿਨ੍ਹਾਂ ਨੇ ਫੈਸਲਾ ਕੀਤਾ ਕਿ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਦਫ਼ਤਰਾਂ 'ਚ ਨਹੀਂ ਲਾਣੀ, ਉਹਨਾਂ ਦੀ ਸੋਚ ਤੇ ਵੀ ਪਹਿਰਾ ਦੇਣਾ ਔਰ ਕੰਮ ਕਰਕੇ ਦਿਖਾਇਆ। 3 ਸਾਲ ਦਾ ਸਿਰਫ ਸਮਾਂ ਹੋਇਆ। ਮੈਂ ਜਿਹੜੀ ਖਾਸ ਤੌਰ ਤੇ ਬੱਚੇ ਪੜ੍ਹ ਕੇ ਉਹ ਤੋਂ ਬਾਅਦ ਕੀ ਕਰਨ, 54,000 ਤੋਂ ਵੱਧ ਸਰਕਾਰੀ ਨੌਕਰੀਆਂ ਪੰਜਾਬ ਦੇ ਵਿੱਚ ਇਹਨਾਂ 3 ਸਾਲਾਂ 'ਚ ਦੇ ਕੇ ਤੁਹਾਡੇ ਸਾਹਮਣੇ ਖੜੇ ਹੋਏ। ਕੋਈ ਇੱਕ ਬੰਦਾ ਕਹਿ ਦੇ ਇੱਕ, ਕਿ ਕੋਈ ਪੈਸਾ ਲਿਆ ਕਿਸੇ ਤੋਂ ਨੌਕਰੀ ਲੈਣ ਦਾ ਜਾਂ ਕਿਸੇ ਤੋਂ ਨਕਲ ਮਰਵਾਈ ਹੈ। ਅੱਜ ਮੈਂ ਜਿਹੜੀ ਖਾਸ ਤੌਰ ਤੇ ਗੱਲ ਕਹਿਣੀ ਚਾਹੁੰਦਾ, ਜਦੋਂ ਕਿਸੇ ਪਿੰਡਾਂ 'ਚ ਜਾਣਾ ਤਾਂ ਪਿੰਡਾਂ ਵਿੱਚ ਜਾ ਕੇ ਪੁੱਛਣਾ ਕਿ ਭਾਈ ਚਿੱਟੇ ਦਾ ਕੀ ਹਾਲ ਹੈ, ਤਾਂ ਉਹਨਾਂ ਨੇ ਕਹਿਣਾ ਸਾਡੇ ਪਿੰਡ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਜੋ ਹਾਲਾਤ ਅੱਜ ਨੇ, ਸ਼ਾਇਦ ਹੀ ਕੋਈ ਬਚੇ। ਪੰਚਾਇਤਾਂ ਨਵੀਆਂ ਬਣੀਆਂ, ਪੰਜਾਬ ਦੇ ਮੁੱਖ ਮੰਤਰੀ ਨਵੇਂ ਬਣੇ। ਸਰਪੰਚ ਨੇ ਪਿੰਡ ਵਿੱਚ ਨਸ਼ਾ ਵੇਚਣ ਵਾਲੇ ਨੂੰ ਕਿਹਾ ਕਿ ਭਾਈ ਨਸ਼ਾ ਨਾ ਵੇਚ। ਨਸ਼ਾ ਵੇਚਣ ਵਾਲੀ ਬੀਬੀ ਕਹਿੰਦੀ, ਮੈਂ ਏਦਾਂ ਹੀ ਵੇਚੂੰ। ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ। ਤਾਂ ਰਾਤ ਦੇ 11 ਵਜੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਰਪੰਚ ਨੂੰ ਕੱਲਾ ਹੀ ਫੋਨ ਲਾ ਕੇ ਨਹੀਂ ਕਿਹਾ, ਤੇਰੀ ਪਿੱਠ ਦੇ ਪਿੱਛੇ ਜੱਟਾਂ ਵਾਂਗ ਖੜੇ ਆਂ। ਪੀਲੇ ਪੰਜੇ ਵਾਲੀ JCB machine, ਉਹ ਜਿਹੜਾ ਚਿੱਟਾ ਵੇਚਦਾ ਸੀ, ਉਹਦੇ ਸਣੇ ਉਹਦਾ ਘਰ ਵੀ ਚੱਕ ਕੇ ਲਿਆਂਦਾ। ਯੁੱਧ ਨਸ਼ੇ ਦੇ ਵਿਰੁੱਧ ਲੜਾਈ ਲੜ ਰਹੇ ਹਾਂ, ਤੁਹਾਡਾ ਸਹਿਯੋਗ ਮਿਲ ਰਿਹਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੁਹਾਡਾ ਸਾਰਿਆਂ ਦੀ ਬਹੁਤ ਬਹੁਤ ਵੱਡੀ ਕਿਰਪਾ ਹੈ। ਅੱਜ ਮੈਂ ਜਿਹੜੀ ਗੱਲ ਕਹਿਣ ਲੱਗਾ, ਤੁਸੀਂ ਅਕਸਰ ਭੁੱਲ ਜਾਂਦੇ ਹੋ, ਭੁੱਲ ਗਏ ਹੋਣੇ ਇੱਕ ਗੱਲ ਖਾਸ ਤੌਰ ਤੇ, ਕਿਹੜੀ? ਕਿ ਕਦੇ ਬਿਜਲੀ ਦੇ ਬਿੱਲ ਵੀ ਆਉਂਦੇ ਹੁੰਦੇ ਸੀ। ਜਦੋਂ ਅਸੀਂ ਕਹਿੰਦੇ ਸੀ, ਭਾਈ ਜਿਹਦਾ ਬਿਜਲੀ ਦਾ ਬਿੱਲ ਫਾਰਮ ਭਰਾ ਲਓ, ਜਿਹੜਾ ਦੱਸੋ ਤੁਹਾਡੇ ਘਰ ਕਿੰਨੀ ਬਿਜਲੀ ਆਉਂਦੀ ਹੈ, ਕਹਿੰਦੇ ਇਹਨਾਂ ਝਾੜੂ ਵਾਲਿਆਂ ਨੇ ਨਹੀਂ ਕਰਨੀ, ਇਹਨਾਂ ਤੋਂ ਨਹੀਂ ਹੋਣਾ, ਏਦਾਂ ਹੀ ਕਹਿੰਦੇ ਸੀ। ਸਰਕਾਰ ਬਣਦੇ ਸਾਰ ਜਿਹੜਾ ਗੁਰੂ ਸਾਹਿਬ ਦਾ ਸੰਦੇਸ਼ ਹੈ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭੀ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਅੱਜ ਉਹਨਾਂ ਦੇ ਬੋਲਾਂ ਤੇ ਪਹਿਰਾ ਦੇ ਰਹੇ ਹੈ। ਜੇਕਰ ਜਨਰਲ ਕਾਸਟ ਦੇ ਵੀ ਬਿੱਲ ਮਾਫ ਕੀਤੇ ਹੈ ਤਾਂ ਉਹ ਆਮ ਆਦਮੀ ਪਾਰਟੀ ਨੇ ਕੀਤੇ ਹੈ, ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤੇ, ਖਾਸ ਤੌਰ ਤੇ। ਮੈਂ ਜਿਹੜੀ ਬੇਨਤੀ ਕਰਨ ਲੱਗਾ, ਅੱਜ ਪੰਜਾਬ ਦੇ ਵਿੱਚ ਜਿੰਨੇ ਵੀ ਪਿੰਡ ਨੇ, ਅਸੀਂ 178 ਪੰਚਾਇਤਾਂ ਗੜ੍ਹਸ਼ੰਕਰ ਦੀਆਂ, ਅਸੀਂ ਨਹੀਂ ਦੇਖਿਆ ਕਿਹੜਾ ਸਰਪੰਚ ਹੈ, ਕਿਹੜਾ ਪੰਚ ਹੈ, ਸਾਡੇ ਨਾਲ ਬਣਦੀ ਕਿ ਨਹੀਂ ਬਣਦੀ, ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ, ਨਹੀਂ, ਸਾਰਿਆਂ ਨੂੰ ਬਰਾਬਰ ਰੱਖਿਆ। ਸਾਰਿਆਂ ਨੂੰ SDM ਦਫ਼ਤਰ ਗੜ੍ਹਸ਼ੰਕਰ ਸਾਰੇ ਡਿਪਾਰਟਮੈਂਟ ਬੁਲਾਏ, ਲਿਖਤੀ ਤੌਰ ਤੇ ਲਿਆ, ਦੱਸੋ ਤੁਹਾਡੇ ਪਿੰਡ ਕੀ ਕੀ ਕੰਮ ਚਾਹੀਦੇ ਆ। ਔਰ 10 ਤਰੀਕ ਤੋਂ ਬਾਅਦ ਰੋਡ ਮੈਪ ਬਣ ਰਿਹਾ, ਸਾਰੇ ਕੰਮ ਸ਼ੁਰੂ ਕਰਾਉਣ ਲੱਗੇ ਆ, ਕੰਮਾਂ ਨੂੰ ਸਪੀਡ ਫੜਾਉਣ ਲੱਗੇ ਆ। ਇੱਕ ਵੀ ਪਿੰਡ ਏਦਾਂ ਦਾ ਨਹੀਂ। ਅੱਜ ਅਸੀਂ ਗੱਲ ਕਰਦੇ ਹਾਂ ਕਿ ਸਾਨੂੰ ਸਹੂਲਤਾਂ ਜਿਹੜੀਆਂ ਉਹ ਕੈਨੇਡਾ ਵਿੱਚ ਏਦਾਂ, ਕੈਨੇਡਾ ਵਿੱਚ ਏਦਾਂ, ਤੇ ਸਾਡੀ ਸਰਕਾਰ ਏਦਾਂ ਸੀ। ਅੱਜ ਤੱਕ ਪੰਜਾਬ ਦੇ 13,000 ਪਿੰਡ ਹੈ ਔਰ 13,000 ਦੇ ਵਿੱਚ 15,000 ਛੱਪੜਾਂ ਦੇ ਹਾਲਾਤ ਦੇਖੇ ਸਰਕਾਰ ਨੇ ਕਿ ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਵੜਦਾ, ਛੱਪੜ ਤਾਂ ਪਿਛਲੇ ਸਰਕਾਰਾਂ ਤੋਂ ਸਾਫ਼ ਨਹੀਂ ਹੋਏ ਤੇ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਸੀ। ਅੱਜ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਕਰ ਰਹੇ ਆ। ਇਹ ਤੁਹਾਡੇ ਸਹਿਯੋਗ ਦੀ ਲੋੜ ਹੈ। ਤੁਸੀਂ ਬੜਾ ਡਟ ਕੇ ਸਾਥ ਦਿੰਦੇ ਹੋ, ਬਹੁਤ ਪਿਆਰ ਕਰਦੇ ਹੋ ਹਮੇਸ਼ਾ ਹੀ ਜਿਹੜਾ ਆ ਆਮ ਆਦਮੀ ਪਾਰਟੀ ਦੇ, ਖਾਸ ਤੌਰ ਤੇ ਮੇਰੀ ਪਿੱਠ ਦੇ ਪਿੱਛੇ ਆਪਣਾ ਹੱਥ ਰੱਖਦੇ ਹੋ। ਇਸ ਗੱਲ ਲਈ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਕਿਤੇ ਵੀ ਜਿਹੜਾ ਤੁਹਾਨੂੰ ਲੋੜ ਹੋਊਗੀ, ਸਰਕਾਰ ਤੁਹਾਡੇ ਨਾਲ ਹਮੇਸ਼ਾ ਖੜੀ ਹੈ ਔਰ ਤੁਸੀਂ ਵੀ ਹਮੇਸ਼ਾ ਸਰਕਾਰ ਨੂੰ ਆਪਣਾ ਜਿਹੜਾ ਸਹਿਯੋਗ ਦਿੰਦੇ ਰਹੋਗੇ। ਮੈਂ ਹੁਣ ਇੱਕ ਬੇਨਤੀ ਕਰਨੀ ਹੈ ਕਿ ਮੈਂ ਥੋੜ੍ਹੇ ਜਿਹੇ ਨਾਮ ਲੈਣੇ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇੱਥੇ ਸਟੇਜ ਦੇ ਅੱਗੇ ਆ ਜਾਣ। ਸਭ ਤੋਂ ਪਹਿਲਾਂ ਵਿਜੇ ਕੁਮਾਰ ਭੱਟੀ ਜੀ ਸਾਡੇ ਜਿਹੜੇ।